ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਮੈਂ ਸਤਨਾਮ ਸਿੰਘ, ਪਿੰਡ ਕੋਟਦੁੰਨਾ, ਡਿਸਟ੍ਰਿਕਟ ਬਰਨਾਲਾ। ਇੱਕ ਬਈ ਆਪਾਂ ਇੱਕ ਦੋ ਬੇਨਤੀਆਂ ਕਰਨੀਆਂ ਸੀਗੀਆਂ। ਇੱਕ ਤਾਂ ਦੇਖੋ, ਜਿਹੜਾ ਆਪਾਂ ਧਰਨੇ ਦੀ ਕਾਲ ਦਿੱਤੀ ਹੈ ਤਿੰਨ ਤਰੀਕ ਦਿਨ ਸੋਮਵਾਰ ਨੂੰ, ਜੋ ਕੱਲ੍ਹ ਦਾ ਦਿਨ ਹੈ, ਉਸ ਦਿਨ ਆਪਾਂ ਸਮਾਂ ਜਿਹੜਾ ਉਹ ਨੌ ਵਜੇ ਦਾ ਰੱਖਿਆ ਹੈਗਾ। ਸੋ ਸਾਰੇ ਵੀ ਮੇਰੇ ਸਾਥੀਆਂ ਨੂੰ ਬੇਨਤੀ ਹੈ ਕਿ ਆਪਾਂ ਸਹੀ ਸਾਢੇ ਅੱਠ ਵਜੇ ਦੇ ਕਰੀਬ ਆਪਾਂ ਧਰਨੇ 'ਤੇ ਪਹੁੰਚੀਏ, ਤਾਂ ਜੋ ਆਪਾਂ ਆਪਾਂ ਸਹੀ ਟਾਈਮ ਦੇ ਉੱਤੇ ਜਿਹੜਾ ਧਰਨਾ ਆਪਾਂ ਸਟਾਰਟ ਕਰ ਸਕੀਏ। ਅਤੇ ਦੂਜੀ ਗੱਲ ਹੈ ਬਈ, ਜਿਹੜੇ ਕੈਂਡੀਡੇਟ ਆਪਣੇ ਕੁਛ ਸਾਥੀ ਨੇਗੇ ਗਰੁੱਪਾਂ ਦੇ ਵਿੱਚ ਨਹੀਂ ਐਡ ਹੋ ਸਕੇ, ਤਾਂ ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆਪਣੇ ਜ਼ਿਲ੍ਹਾ ਗਰੁੱਪਾਂ ਦੇ ਵਿੱਚ ਜਲਦੀ ਤੋਂ ਜਲਦੀ ਐਡ ਹੋ ਜਾਓ, ਤਾਂ ਜੋ ਮੌਕੇ ਮੌਕੇ 'ਤੇ ਜਿਹੜੀ ਅਪਡੇਟ ਹੈ ਉਹ ਆਪਾਂ ਸਾਰਿਆਂ ਨੂੰ ਮਿਲਦੀ ਰਹੇ। ਅਤੇ ਬਾਕੀ ਬਈ ਜਿਹੜਾ ਆਪਣਾ ਰਹਿਣ ਦਾ ਪ੍ਰਬੰਧ ਹੈ ਉਹ ਫਿਲਹਾਲ ਆਪਣੇ ਵੱਲੋਂ ਪੂਰਾ ਕੰਪਲੀਟ ਹੋ ਚੁੱਕਿਆ ਹੈਗਾ, ਪਰ ਫਿਰ ਵੀ ਜਿਹੜਾ ਆਪਣਾ ਰੋਜ਼ਮੱਰਾ ਦੀਆਂ ਜ਼ਰੂਰੀ ਚੀਜ਼ਾਂ ਹੁੰਦੀਆਂ ਨੇ, ਉਹ ਸਾਥੀਆਂ ਨੂੰ ਮੈਂ ਕਹਿਣਾ ਚਾਹੂੰਗਾ ਕਿ ਆਪਣੀਆਂ ਨਾਲ ਲੈ ਕੇ ਆਉਣ ਅਤੇ ਦੋ ਤਿੰਨ ਦਿਨਾਂ ਦਾ ਘੱਟੋ ਘੱਟ ਆਪਣਾ ਰਹਿਣ ਦਾ ਪ੍ਰਬੰਧ ਕਰਕੇ ਆਇਓ। ਹੋ ਸਕਦਾ ਆਪਣਾ ਧਰਨਾ ਧਰਨਾ ਲੰਬਾ ਵੀ ਹੋ ਸਕਦਾ। ਅਤੇ ਇੱਕ ਆਪਾਂ ਹੋਰ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਆਪਾਂ ਸਾਰੇ ਸਾਥੀਆਂ ਨੇ ਨਾ ਅਨੁਸ਼ਾਸਨ ਦੇ ਵਿੱਚ ਰਹਿਣਾ। ਕਿਸੇ ਪ੍ਰਕਾਰ ਦੀ ਕਿਸੇ ਵੀ ਵੀਰ ਵੱਲੋਂ ਕੋਈ ਹੁੱਲੜਬਾਜੀ ਜਾਂ ਕੋਈ ਕਿਸੇ ਨੂੰ ਮਾੜੇ ਸ਼ਬਦ ਨਾ ਬੋਲੇ ਜਾਣ, ਜਿਸ ਨਾਲ ਆਪਣੇ ਧਰਨੇ 'ਤੇ ਕੋਈ ਗਲਤ ਅਸਰ ਪਵੇ। ਠੀਕ ਹੈ ਜੀ। ਮਤਲਬ ਆਪਾਂ ਸਾਰਿਆਂ ਨੇ ਅਨੁਸ਼ਾਸਨ ਦੇ ਵਿੱਚ ਰਹਿਣਾ। ਜੇ ਕੋਈ ਸਾਥੀ ਇਸ ਤਰ੍ਹਾਂ ਦੀ ਕੋਈ ਗਲਤੀ ਕਰਦਾ ਜਾਂ ਕੋਈ ਹੁੱਲੜਬਾਜੀ ਕਰਦਾ, ਤਾਂ ਕਮੇਟੀ ਦੇ ਨਾਲ ਨਾਲ ਉਸ ਬੰਦੇ 'ਤੇ ਲੀਗਲ ਐਕਸ਼ਨ ਵੀ ਲਿਆ ਜਾਊਗਾ। ਠੀਕ ਹੈ ਜੀ। ਮਤਲਬ ਜਿਹੜੀ ਬਣਦੀ ਕਾਰਵਾਈ ਉਹ ਮੌਕੇ 'ਤੇ ਕੀਤੀ ਜਾਊਗੀ ਅਤੇ ਲੀਗਲ ਐਕਸ਼ਨ ਵੀ ਉਸ ਬਾਈ ਖਿਲਾਫ ਲਿ ਲਿਆ ਜਾਊਗਾ। ਅਤੇ ਇੱਕ ਸਾਰੇ ਸਾਥੀਆਂ ਨੂੰ ਬੇਨਤੀ ਹੈ, ਜੋ ਕੁਛ ਕੁ ਵੀਰ ਆਪਣੇ ਹੁੰਦੇ ਨੇ, ਆਪਾਂ ਨਸ਼ਾ ਰਹਿਤ ਰੱਖਣਾ ਬਈ ਆਪਣਾ ਜਿਹੜਾ ਧਰਨਾ ਇਹ, ਇਸ ਦੇ ਇਸ ਲਈ ਕੋਈ ਸਾਥੀ ਆਪਣਾ ਨਸ਼ਾ ਕਰਕੇ ਨਾ ਆਇਓ। ਆਪਾਂ ਸਾਰੇ ਜਾਬਤੇ ਦੇ ਵਿੱਚ ਰਹਿ ਕੇ ਆਪਾਂ ਜਿਹੜਾ ਧਰਨਾ ਆਪਣਾ ਕੰਪਲੀਟ ਕਰੀਏ ਅਤੇ ਆਪਣੀਆਂ ਜੁਆਇਨਿੰਗਾਂ ਲਈਏ। ਠੀਕ ਹੈ ਜੀ। ਕਿਉਂਕਿ ਆਪਣੇ ਆ ਮਕਸਦ ਸਿਰਫ ਆਪਣਾ ਜੁਆਇਨਿੰਗਾਂ ਲੈਣਾ ਗਾ, ਹੋਰ ਆਪਣਾ ਕੋਈ ਟੀਚਾ ਨਹੀਂ ਹੈਗਾ। ਜਿਹੜਾ ਆਪਣਾ ਧਰਨਾ ਹੁਣ ਇਹ ਆਪਣੀਆਂ ਜੁਆਇਨਿੰਗਾਂ ਤੱਕ ਆਪਾਂ ਰੱਖਣਾ ਹੈ, ਮਤਲਬ ਆਪਾਂ ਲਿਖਤੀ ਰੂਪ ਦੇ ਵਿੱਚ ਲੈ ਕੇ ਉੱਠਣਾ। ਜਿੰਨਾ ਸਮਾਂ ਆਪਾਂ ਨੂੰ ਲਿਖਤੀ ਨਹੀਂ ਦਿੰਦੇ, ਜੁਆਇਨਿੰਗਾਂ ਦੀ ਡੇਟ ਲਿਖਤੀ ਨਹੀਂ ਦਿੰਦੇ, ਆਪਾਂ ਉਨਾ ਸਮਾਂ ਧਰਨਾ ਨਹੀਂ ਚੱਕਣਾ। ਠੀਕ ਹੈ ਜੀ। ਇੱਕ ਸਾਰੇ ਮੇਰੇ ਸਾਥੀਆਂ ਨੂੰ ਬੇਨਤੀ ਹੈ, ਜਿਨ੍ਹਾਂ ਕੋਲੇ ਆਪਣਾ ਧਰਨੇ ਦਾ ਸਮਾਨ ਸੀਗਾ ਨਾ ਪਹਿਲਾਂ ਵਾਲੀ ਧਰਨਾ ਜਿਹੜਾ ਅੱਠ ਤਰੀਕ ਨੂੰ ਲੱਗਿਆ ਸੀ, ਉਹ ਸਮਾਨ ਉਹ ਜਿਨ੍ਹਾਂ ਸਾਥੀਆਂ ਦੇ ਕੋਲੇ ਹੈਗਾ, ਬਈ ਬੇਨਤੀ ਹੈ ਉਹਨਾਂ ਨੂੰ ਕਿ ਆਪਾਂ ਨੂੰ ਸਮਾਨ ਦੀ ਲੋੜ ਹੈ। ਜੇ ਆਪਾਂ ਨਵਾਂ ਸਮਾਨ ਲੈਂਦੇ ਹਾਂ ਤਾਂ ਬਈ ਆਪਣਾ ਘੱਟੋ ਘੱਟ ਵੀਹ ਤੋਂ ਪੱਚੀ ਹਜ਼ਾਰ ਦਾ ਖਰਚਾ ਆਪਾਂ ਨੂੰ ਆ ਰਿਹਾ ਹੈਗਾ ਉਸ ਲਈ। ਸੋ ਬਿਹਤਰ ਇਹ ਹੋਊਗਾ ਕਿ ਆਪਾਂ ਉਹ ਸਮਾਨ ਜਾਂ ਤਾਂ ਬਾਈ ਸਾਨੂੰ ਦੱਸ ਦਿਓ ਹੈ ਨਾ ਵੀ ਕਿੱਥੇ ਪਿਆ, ਅਤੇ ਜਾਂ ਤੁਸੀਂ ਆਪ ਪਹੁੰਚਾ ਦਿਓ ਤਾਂ ਜ਼ਿਆਦਾ ਵਧੀਆ ਗੱਲ ਹੈ, ਕਿਉਂਕਿ ਸਮਾਂ ਥੋੜ੍ਹਾ ਹੈਗਾ, ਆਪਾਂ ਸਾਰੇ ਪ੍ਰਬੰਧ ਕਰਨੇ ਨੇ, ਅੱਜ ਦਾ ਸਮਾਂ ਹੀ ਆਪਣੇ ਕੋਲ, ਆਪਾਂ ਅੱਜ ਸ਼ਾਮ ਤੱਕ ਸਾਰੇ ਪ੍ਰਬੰਧ ਕੰਪਲੀਟ ਕਰ ਲਵਾਂਗੇ। ਅਤੇ ਜਾਂ ਸਾਨੂੰ ਬਈ ਦੱਸ ਦਿਓ ਵੀ ਕਿੱਥੇ ਪਿਆ, ਅਸੀਂ ਆਪ ਜਾ ਕੇ ਲੈ ਆਵਾਂਗੇ, ਹੈ ਨਾ। ਇੰਨੀ ਕੁ ਬੇਨਤੀ ਹੈ ਬਾਈ, ਹੈ ਨਾ। ਅਤੇ ਬਾਕੀ ਦੁਬਾਰਾ ਫੇਰ ਕਹਿਣਾ ਚਾਹਾਂਗੇ ਬਈ, ਜਿਹੜੇ ਵੀ ਸਾਰੇ ਸਾਥੀ ਨੇ ਆਪਣੇ ਕੈਂਡੀਡੇਟ ਨੇਗੇ, ਪਾਸ ਨੇਗੇ ਜਾਂ ਨਹੀਂ ਸਿਲੈਕਟਡ ਹੋਏ, ਸਾਰੇ ਸਾਥੀਆਂ ਨੂੰ ਬੇਨਤੀ ਹੈ ਬਈ ਆਪਾਂ ਧਰਨੇ 'ਤੇ ਪਹੁੰਚੀਏ, ਕਿਉਂਕਿ ਆਪਾਂ ਇੱਕ ਦੂਜੇ ਦੇ ਨਾਲ ਖੜਾਂਗੇ ਤਾਂ ਆਪਣਾ ਕੁਛ ਨਾ ਕੁਛ ਹੱਲ ਹੋ ਜੂਗਾ ਬਈ, ਠੀਕ ਹੈ। ਸੋ ਇੰਨੀਆਂ ਕੁ ਬੇਨਤੀਆਂ ਨੇ ਬਈ, ਪ੍ਰਵਾਨ ਕਰਿਓ ਅਤੇ ਸਾਰੇ ਸਾਥੀ ਕੱਲ੍ਹ ਨੂੰ ਸਹੀ ਸਾਢੇ ਅੱਠ ਵਜੇ ਦੇ ਕਰੀਬ ਆਪਾਂ ਦਫ਼ਤਰ ਦੇ ਸਾਹਮਣੇ ਪਾਰਕ ਦੇ ਵਿੱਚ ਪਹੁੰਚੀਏ ਅਤੇ ਆਪਾਂ ਤਾਂ ਜੋ ਸਹੀ ਸਮੇਂ 'ਤੇ ਆਪਾਂ ਜਿਹੜੀ ਧਰਨੇ ਦੀ ਕਾਰਵਾਈ ਆਪਾਂ ਸ਼ੁਰੂ ਕਰ ਸਕੀਏ। ਅਤੇ ਵਾਹਿਗੁਰੂ ਮਿਹਰ ਕਰੇ ਵੀ ਆਪਾਂ ਜੁਆਇਨਿੰਗਾਂ ਲੈ ਕੇ ਹੀ ਉੱਥੋਂ ਉੱਠੀਏ ਅਤੇ ਸਾਰਾ ਕੰਮ ਆਪਣਾ ਸ਼ਾਂਤਮਈ ਤਰੀਕੇ ਦੇ ਨਾਲ ਹੋਵੇ ਅਤੇ ਕਿਸੇ ਤਰ੍ਹਾਂ ਦਾ ਕੋਈ ਕਿਸੇ ਦਾ ਨੁਕਸਾਨ ਨਾ ਹੋਵੇ, ਇਹੀ ਆਸ ਕਰਦੇ ਹਾਂ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।